ਹੈਲੋ ਦੋਸਤੋ, welcome to my channel YouTube. ਅੱਜ ਅਸੀਂ ਔਰਤ ਦੇ ਬਾਰੇ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਇੱਕ ਔਰਤ ਆ ਜਿਹੜੀ, ਉਹ ਬੰਦੇ ਨਾਲੋਂ ਕਿਵੇਂ ਤਰੱਕੀਆਂ, ਕਿਵੇਂ ਬੁਲੰਦੀਆਂ ਨੂੰ ਛੂੰਹਦੀ ਆ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਔਰਤ ਨੂੰ ਕਿਹਾ ਸੀ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਸ ਔਰਤ ਦੀ ਕੁੱਖੋਂ ਰਾਜੇ ਮਹਾਰਾਜੇ ਜਨਮ ਲੈਂਦੇ ਨੇ, ਉਹਨੂੰ ਅਸੀਂ ਔਰਤ ਨੂੰ ਮਾੜਾ ਨਹੀਂ ਕਹਿ ਸਕਦੇ। ਉਹਨਾਂ ਨੇ ਕਿਹਾ ਸੀ ਕਿ ਕਲਯੁੱਗ ਦੇ ਵਿੱਚ ਵੀ ਇਸ ਔਰਤ ਦੀ ਇੰਨੀ ਮਹਾਨਤਾ ਹੋਊਗੀ। ਉਹ ਟਾਈਮ ਕਲਯੁੱਗ ਦਾ ਹੁਣ ਜ਼ੋਰਾਂ 'ਤੇ ਆ ਕਲਯੁੱਗ, ਅਤੇ ਉਸ ਟਾਈਮ ਦੇ ਵਿੱਚ ਹੁਣ ਔਰਤ ਦੇਖੋ, ਕਿਸੇ ਵੀ ਕੈਟੇਗਰੀ ਦੇ ਵਿੱਚ ਲਾ ਲਓ, ਬੰਦੇ ਦੀ ਵੈਲਿਊ ਨਹੀਂ, ਔਰਤ ਦੀ ਵੈਲਿਊ ਆ। ਕੋਈ ਵੀ ਦਫ਼ਤਰ ਲਾ ਲਓ, ਜੇ ਕਿਸੇ ਦਫ਼ਤਰ ਦੇ ਵਿੱਚ ਦਸ ਕਰਮਚਾਰੀ ਕ ਕੰਮ ਕਰਦੇ ਨਾ, ਉਹਦੇ ਵਿੱਚੋਂ ਛੇ ਜਾਂ ਸੱਤ ਔਰਤਾਂ ਕੰਮ ਕਰਦੀਆਂ ਹੋਣਗੀਆਂ। ਉਹ ਬੋਲ ਮਹਾਰਾਜ ਦੇ ਸੱਚ ਹੁੰਦੇ ਜਾ ਰਹੇ ਨੇ। ਪਹਿਲਾਂ ਕਹਿੰਦੇ ਹੁੰਦੇ ਸੀ, ਪਹਿਲਾਂ ਕਮਾਈ ਬੰਦਾ ਕਰਦਾ ਹੁੰਦਾ ਸੀਗਾ ਅਤੇ ਇਸਤਰੀ ਸੀ ਜਿਹੜੀ, ਔਰਤ ਸੀਗੀ, ਉਹ ਔਰਤ ਖਾਂਦੀ ਹੁੰਦੀ ਸੀ ਵੀ ਘਰ ਦਾ ਕੰਮ ਕਰ ਲਿਆ, ਮਾੜਾ ਮੋਟਾ ਕਰ ਲਿਆ, ਚਲੋ ਉਹ ਗੱਲ ਵੱਖਰੀ ਆ। ਪਰ ਹੁਣ ਸਾਰੇ ਕੰਮਾਂ ਦੇ ਵਿੱਚ ਔਰਤ ਮੂਹਰੇ ਆ, ਮਰਦ ਪਿੱਛੇ ਆ, ਕਿਉਂਕਿ ਮਰਦ ਜਿਹੜਾ ਕਿਤੇ ਵੀ ਕੰਮ ਕਰਦਾ, ਉਹ ਸਹੀ ਆਪਦੀ ਕਿਰਦਾਰ, ਸਹੀ ਡਿਊਟੀ ਨਹੀਂ ਨਿਭਾ ਰਿਹਾ। ਇਸ ਲਈ ਹਰ ਇੱਕ ਕੰਮ ਦੇ ਵਿੱਚ ਔਰਤ ਨੂੰ ਜ਼ਿਆਦਾ ਤਰਜੀਹ ਮਿਲਣ ਲੱਗ ਗਈ, ਕਿਉਂਕਿ ਔਰਤ ਨੇ ਨਾ ਹੀ ਤਾਂ ਕੋਈ ਨਸ਼ਾ ਕਰਨਾ, ਨਾ ਬੀੜੀ ਪੀਣੀ ਆ, ਨਾ ਉਹਨੇ ਕੋਈ ਜਰਦਾ ਲਾਉਣਾ, ਨਾ ਉਹਨੇ ਦਾਰੂ ਪੀਣੀ ਆ। ਉਹਦਾ ਸਿਰਫ ਕੰਮ ਤੱਕ ਹੀ ਧਿਆਨ ਆ, ਉਹਨੇ ਕੰਮ ਤੱਕ ਹੀ ਧਿਆਨ ਲਾ ਕੇ ਸਾਰਾ ਕੰਮ ਕਰਨਾ ਗਾ। ਸੋ ਬੰਦਾ ਬੰਦੇ ਦੀ ਤਾਂ ਕੋਈ ਵੈਲਿਊ ਨਹੀਂ ਰਹੀ।
ਅਗਰ ਜੇ ਉਹ ਇਹ ਉਸੇ ਕੰਮ ਨੂੰ ਬੰਦਾ ਕੋਈ ਕੰਮ ਕਰਦਾ, ਦਸ ਘੰਟਿਆਂ ਦਾ ਲਾ ਲਓ, ਅੱਠ ਘੰਟਿਆਂ ਦਾ ਲਾ ਲਓ, ਪੰਜ ਘੰਟਿਆਂ ਦਾ ਲਾ ਲਓ, ਪੰਜ ਘੰਟਿਆਂ ਦੇ ਵਿੱਚ ਇਨਸਾਨ ਆ ਜਿਹੜਾ ਬੰਦਾ ਗਾ, ਉਹ ਪੰਜ ਘੰਟੇ ਦੇ ਵਿੱਚ ਤਿੰਨ ਘੰਟੇ ਹੀ ਕੰਮ ਕਰੂਗਾ। ਜਿਹੜੇ ਦੋ ਘੰਟੇ ਆ ਨਾ, ਉਹਨੇ ਬੀੜੀ ਪੀ ਲਈ, ਉਹਨੇ ਜਰਦਾ ਲਾ ਲਿਆ, ਟਾਲਾ ਫਾਲੀ ਕਰ ਲਈ, ਕੰਮ ਤੋਂ ਜੀ ਚੁਰਾ ਕੇ ਉਹ ਕੰਮ ਉਹਦਾ ਤਿੰਨ ਘੰਟਿਆਂ ਦੀ ਰਹਿ ਜੂਗਾ ਪੰਜ ਘੰਟੇ ਤੋਂ। ਪਰ ਜਿਹੜੀ ਔਰਤ ਆ, ਉਹਨੇ ਨਾ ਬੀੜੀ ਪੀਣੀ ਆ, ਨਾ ਉਹਨੇ ਜਰਦਾ ਲਾਉਣਾ, ਉਹ ਸਿਰਫ ਕੰਮ ਤੱਕ ਹੀ ਆ। ਉਹ ਪੰਜ ਦੇ ਪੰਜ ਹੀ ਘੰਟੇ ਕੰਮ ਤੁਹਾਡਾ ਪੂਰਾ ਕਰੂਗੀ। ਹੁਣ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਗਾ, ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਔਰਤ ਆ, ਪਹਿਲਾਂ ਉਹ ਕੰਮ ਘੱਟ ਕਰਦੀ ਸੀਗੀ। ਕੰਮ ਤਾਂ ਪਹਿਲਾਂ ਵੀ ਬਹੁਤ ਕਰਦੀ ਸੀਗੀ, ਇਨਸਾਨ ਦੇ ਬਰਾਬਰ ਹੀ ਕੰਮ ਕਰਦੀ ਸੀਗੀ ਬੰਦੇ ਦੇ। ਅਤੇ ਪਰ ਮੈਨੂੰ ਇਹ ਲੱਗਦਾ ਗਾ ਕਿ ਪਹਿਲਾਂ ਬੰਦਾ ਕਹਿੰਦਾ ਹੁੰਦਾ ਸੀ ਜਾਂ ਚਾਰ ਬੰਦੇ ਉਹਨੂੰ ਕਹਿੰਦੇ ਸੀ, ਲੜਾਈ ਝਗੜੀ ਝਗੜਾ ਹੁੰਦਾ ਤਾਂ ਬੰਦੇ ਕਹਿੰਦੇ ਵੀ ਯਾਰ ਤੂੰ ਲਿਆਵੇਂਗਾ ਤਾਂ ਇਹ ਖਾਊਗੀ। ਪਰ ਉਹ ਦਿਨ ਦੂਰ ਨਹੀਂ ਜਦੋਂ ਹੁਣ ਬੰਦਾ ਬੰਦੇ ਨੂੰ ਕਿਹਾ ਕਰਨ ਕਰਨਗੇ ਵੀ ਤੂੰ ਵਿਹਲਾ, ਬੰਦੇ ਆਪ ਕਿਹਾ ਕਰਨਗੇ ਵੀ ਤੂੰ ਇਹ ਕਿੱਥੋਂ, ਜਨਾਨੀ ਨੂੰ ਕਿਹਾ ਕਰਨਗੇ ਵੀ ਭਾਈ ਤੇਰਾ ਬੰਦਾ ਕਿੱਥੋਂ ਲਿਆ ਕੇ ਖਵਾਵੇ, ਇਹਦੋਂ ਤੈਨੂੰ ਖਵਾਉਣਾ ਪਊਗਾ। ਸੋ ਮੈਂ ਇਹ ਕਹਿਣਾ ਗਾ ਵੀ ਹੁਣ ਬੰਦੇ ਦੀ ਕੋਈ ਵੈਲਿਊ ਨਹੀਂ।